ਕਮਲ ਕੌਰ ਭਾਬੀ ਦੇ ਮਾਮਲੇ ਦੇ ਵਿੱਚ ਬੱਬੂ ਮਾਨ ਦਾ ਇੱਕ ਵੱਡਾ ਜਿਹੜਾ ਬਿਆਨ ਸਾਹਮਣੇ ਆਇਆ। ਤੁਹਾਨੂੰ ਦੱਸਦੇ ਹਾਂ ਸਾਰਾ ਮਾਮਲਾ ਆਖਰ ਹੋਇਆ ਕੀ ਆ। ਵੱਡਾ ਪੰਗਾ ਪੈ ਗਿਆ ਬੱਬੂ ਮਾਨ ਦਾ ਕਮਲ ਕੌਰ ਦੇ ਹੱਕ ਦੇ ਵਿੱਚ ਬਿਆਨ ਨੂੰ ਲੈ ਕੇ ਇੱਕ ਵੱਡਾ ਪੰਗਾ ਪੈ ਗਿਆ। ਇਹ ਤਾਂ ਆਪਾਂ ਸਭ ਜਾਣਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਿਹੜੀ ਪਿਛਲੇ ਦਿਨੀ ਸਫਾਈ ਮੁਹਿੰਮ ਚਲਾਈ ਗਈ ਆ, ਉਸ ਦਾ ਸਭ ਤੋਂ ਪਹਿਲਾਂ ਜਿਹੜਾ ਟਾਰਗੇਟ ਕੀਤਾ ਗਿਆ, ਉਹ ਕੀਤਾ ਗਿਆ ਕਮਲ ਕੌਰ ਭਾਬੀ। ਉਹ ਵੀ ਇੱਕ ਯੂਪੀ ਦੀ ਰਹਿਣ ਵਾਲੀ ਸੀ, ਪ੍ਰਵਾਸੀ ਸੀ, ਪੰਜਾਬ ਆਈ, ਉਸਨੇ ਆਪਣਾ ਨਾਮ ਬਦਲ ਕੇ ਕਮਲ ਕੌਰ ਕੀਤਾ ਤੇ ਉਸ ਤੋਂ ਬਾਅਦ ਉਹ ਡਬਲ ਮੀਨਿੰਗ ਕੰਟੈਂਟ ਬਣਾਉਣ ਲੱਗੀ। ਪਹਿਲਾਂ ਸਮਝਾਇਆ ਗਿਆ, ਬੁਝਾਇਆ ਗਿਆ, ਪਰ ਉਹ ਸਮਝੀ ਨਾ। ਆਖਰ ਅੱਕ ਕੇ ਅੱਕ ਚੱਬਣਾ ਪਿਆ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਸ ਨੂੰ ਆਪਣਾ ਜਿਹੜਾ ਸੋਧਾ ਲਾਇਆ ਤੇ ਉਸ ਤੋਂ ਬਾਅਦ ਜਿਹੜਾ ਸੋਸ਼ਲ ਮੀਡੀਆ ਉਸ ਵੀ ਦੋ ਭਾਗਾਂ ਦੇ ਵਿੱਚ ਵੰਡਿਆ ਗਿਆ। ਖਾਸ ਕਰਕੇ ਯੂਥ ਆ ਜਿਹੜਾ, ਉਹ ਦੋ ਧੜਿਆਂ ਦੇ ਵਿੱਚ ਵੰਡਿਆ ਗਿਆ। ਇੱਕ ਧੜਾ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਵਿੱਚ ਆ ਗਿਆ ਤੇ ਦੂਜਾ ਧੜਾ ਜਿਹੜਾ ਉਹ ਕਮਲ ਕੌਰ ਦੇ ਹੱਕ ਦੇ ਵਿੱਚ ਆ ਗਿਆ। ਦੋਵੇਂ ਆਪਣੇ ਆਪਣੇ ਤਰਕ ਦਿੰਦੇ ਆ। ਇੱਕ ਧੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਸਹੀ ਠਹਿਰਾਉਂਦਾ ਤੇ ਦੂਜਾ ਧੜਾ ਉਸ ਨੂੰ ਜਿਹੜਾ ਉਸ ਦੇ ਵੱਲੋਂ ਕੀਤੀ ਗਈ ਕਾਰਵਾਈ ਆ, ਉਸ ਨੂੰ ਸਹੀ ਨਹੀਂ ਠਹਿਰਾਉਂਦਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਸਾਰਾ ਮਾਮਲਾ ਹੋਇਆ ਕੀ ਹੈ, ਇਸ ਦੇ ਵਿੱਚ ਬੱਬੂ ਮਾਨ ਦੀ ਐਂਟਰੀ ਕਿਵੇਂ ਹੁੰਦੀ ਆ। ਇਹ ਵੀ ਆਪਾਂ ਨੂੰ ਪਤਾ ਕਿ ਸੋਸ਼ਲ ਮੀਡੀਆ ਹਰ ਇੱਕ ਦੀ ਅੱਜ ਕੱਲ੍ਹ ਉਹ ਚਾਹੇ ਉਹ ਕੋਈ ਸੈਲੀਬ੍ਰਿਟੀ ਹੈ, ਚਾਹੇ ਕੋਈ ਵੀ ਆ, ਉਹ ਇਸ ਦੇ ਉੱਤੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜੇਕਰ ਕੋਈ ਦਿਸਦਾ ਤੇ ਉਹੀ ਵਿਕਦਾ। ਸੋਸ਼ਲ ਮੀਡੀਆ ਦੀ ਪਾਵਰ ਹਰ ਇੱਕ ਬੰਦਾ ਸਮਝਦਾ। ਇਹੀ ਕਾਰਨ ਹੈ ਕਿ ਸੋਸ਼ਲ ਮੀਡੀਆ ਤੋਂ ਦੂਰ ਨਹੀਂ ਰਹਿਣਾ ਚਾਹੁੰਦਾ। ਜਦੋਂ ਕੋਈ ਵੱਡਾ ਮਾਮਲਾ ਉੱਠਦਾ, ਹਰ ਇੱਕ ਬੰਦਾ ਆਪਣਾ ਰੋਲ ਉਸ ਦੇ ਵਿੱਚ ਨਿਭਾਉਂਦਾ, ਆਪਣੀ ਪ੍ਰਤੀਕਿਰਿਆ ਉਸ ਦੇ ਵਿੱਚ ਦਿੰਦਾ ਹੀ ਦਿੰਦਾ ਏ। ਤੇ ਹੁਣ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਕਮਲ ਕੌਰ ਨੂੰ ਜਿਹੜਾ ਸੋਧਾ ਲਾਇਆ ਗਿਆ, ਉਸ ਦੇ ਵਿੱਚ ਜਿਹੜਾ ਇੱਕ ਸੋਸ਼ਲ ਮੀਡੀਆ ਤੇ ਜੰਗ ਛਿੜੀ ਹੋਈ ਆ, ਉਸ ਦੇ ਵਿੱਚ ਬੱਬੂ ਮਾਨ ਦੀ ਐਂਟਰੀ ਕਿਵੇਂ ਹੁੰਦੀ ਆ, ਉਹ ਵੀ ਤੁਹਾਨੂੰ ਦੱਸਦੇ ਆ। ਦਰਅਸਲ ਗੱਲ ਇਹ ਹੈ ਕਿ ਬੱਬੂ ਮਾਨ ਇੱਕ ਪੰਜਾਬ ਦਾ ਉਹ ਨਾਮ ਆ ਜਿਹੜਾ ਪੰਜਾਬੀ ਜਿਸ ਦੇ ਉੱਤੇ ਮਾਣ ਜਿਹੜਾ ਉਹ ਮਹਿਸੂਸ ਕਰ ਸਕਦੇ ਆ। ਜਦੋਂ ਵੀ ਪੰਜਾਬ ਨੂੰ ਕਦੇ ਲੋੜ ਪਈ ਆ, ਬੱਬੂ ਮਾਨ ਨੇ ਦਗਾ ਨਹੀਂ ਦਿੱਤਾ। ਚਾਹੇ ਕਿਸਾਨੀ ਧਰਨਾ ਸੀ, ਬੱਬੂ ਮਾਨ ਦੀ ਉੱਥੇ ਲੋੜ ਪਈ ਤੇ ਬੱਬੂ ਮਾਨ ਨੇ ਸਰਕਾਰਾਂ ਦੀ ਵਿਰੋਧਤਾ ਦੇ ਬਾਵਜੂਦ, ਭਾਵੇਂ ਉਸ ਨੂੰ ਉਸ ਦਾ ਖਮਿਆਜਾ ਭੁਗਤਣਾ ਪਿਆ, ਬੱਬੂ ਮਾਨ ਵੱਧ ਚੜ੍ਹ ਕੇ ਉੱਥੇ ਪਹੁੰਚਿਆ। ਉਸਨੇ ਆਪਣੀ ਜਿਹੜੀ ਹੈਲਪ ਆ ਕੀਤੀ, ਲੋਕਾਂ ਨੂੰ ਆਖਿਆ, ਆਪਣੇ ਚਾਹਣ ਵਾਲਿਆਂ ਨੂੰ ਆਖਿਆ ਕਿ ਜਿਹੜੀ ਲੜਾਈ ਆ, ਇਹ ਲੜਾਈ ਹੈ ਜਿਹੜੀ ਇਹ ਨਸਲਾਂ ਦੀ ਲੜਾਈ ਹੈ ਤੇ ਇੱਥੇ ਪਹੁੰਚੋ। ਬੱਬੂ ਮਾਨ ਦਾ ਕਿਸਾਨੀ ਧਰਨੇ ਦੇ ਵਿੱਚ ਦਿੱਤਾ ਗਿਆ ਜਿਹੜਾ ਉਸਦਾ ਜਿਹੜਾ ਸਮਰਥਨ ਆ, ਉਹ ਹਰ ਇੱਕ ਬੰਦੇ ਨੂੰ ਯਾਦ ਆ। ਤੇ ਲੋਕ ਇਹੀ ਚਾਹੁੰਦੇ ਆ ਕਿ ਜਦੋਂ ਕਦੇ ਪੰਜਾਬ ਨੂੰ ਲੋੜ ਪੈਂਦੀ ਹੈ, ਚਾਹੇ ਕਿਸੇ ਵੀ ਮਸਲੇ ਤੇ ਲੋੜ ਪਵੇ, ਬੱਬੂ ਮਾਨ ਉੱਥੇ ਆਪਣਾ ਜਿਹੜਾ ਐਂਟਰੀ ਕਰਦਾ ਤੇ ਹਮੇਸ਼ਾ ਪੰਜਾਬ ਦੇ ਲਈ ਸੁੱਖ ਮੰਗਦਾ। ਭਾਵੇਂ ਉਸਦਾ ਕਲਾਕਾਰੀ ਖਿੱਤਾ ਉਹ ਹਰ ਪਾਸਿਓਂ ਸੰਪੂਰਨ ਆ, ਪੈਸੇ ਧੇਲੇ ਪੱਖੋਂ ਬੱਬੂ ਮਾਨ ਕੋਲੇ ਕੋਈ ਕਮੀ ਪੇਸ਼ੀ ਨਹੀਂ।
ਪਰ ਇਹ ਵੀ ਆਪਾਂ ਜਾਣਦੇ ਹਾਂ ਕਿ ਜਿੱਥੇ ਬੱਬੂ ਮਾਨ ਨੂੰ ਚਾਹੁਣ ਵਾਲੇ ਲੋਕ ਆ, ਉੱਥੇ ਉਸ ਨੂੰ ਕਈ ਲੋਕ ਅਜਿਹੇ ਵੀ ਆ ਜਿਹੜੇ ਉਸ ਦੀ ਆਲੋਚਨਾ ਕਰਦੇ ਆ, ਪਰ ਆਪਣੀ ਆਲੋਚਨਾ ਕਰਨ ਦੇ ਵਿੱਚ ਉਹ ਆਪਣੀਆਂ ਜਿਹੜੀਆਂ ਹੱਦਾਂ ਟੱਪ ਜਾਂਦੇ ਆ, ਦੂਜੇ ਨੂੰ ਨੀਵਾਂ ਜਿਹੜਾ ਵਿਖਾਉਂਦੇ ਆ। ਇਹ ਆਪਾਂ ਸਭ ਜਾਣਦੇ ਆ ਕਿ ਜਦੋਂ ਸਿੱਧੂ ਮੂਸੇਵਾਲਾ, ਜਿਹੜਾ ਪੰਜਾਬ ਦਾ ਬੱਬਰ ਸ਼ੇਰ ਸੀ, ਜਦੋਂ ਉਹ ਜਿਉਂਦਾ ਸੀ, ਉਸ ਸਮੇਂ ਵੀ ਅਜਿਹਾ ਬਹੁਤ ਵਾਰੀ ਹੋਇਆ ਕਿ ਦੋਹਾਂ ਦੇ ਜਿਹੜੇ ਚਾਹੁਣ ਵਾਲੇ ਸੀ, ਉਹ ਇੱਕ ਦੂਜੇ ਦੇ ਸ਼ੋਆਂ ਦੇ ਵਿੱਚ ਜਾ ਕੇ ਹੱਦਾਂ ਬੰਨੇ ਟੱਪ ਜਾਂਦੇ ਸੀ, ਕੰਮ ਹੱਥੋਂ ਪਾਈ ਤੱਕ ਪਹੁੰਚ ਜਾਂਦਾ ਸੀ। ਪਿਛਲੇ ਦਿਨੀ ਬੱਬੂ ਮਾਨ ਦੀ ਇੱਕ ਫਿਲਮ ਆਉਂਦੀ ਆ, ਉੱਥੇ ਵੀ ਜਿਹੜਾ ਦੂਸਰਾ ਉਸ ਨੂੰ ਜਿਹੜਾ ਉਸ ਦੀ ਆਲੋਚਨਾ ਕਰਨ ਵਾਲਾ ਧੜਾ, ਉਹਨਾਂ ਵੱਲੋਂ ਕਿਹਾ ਗਿਆ ਬੱਬੂ ਮਾਨ ਨੂੰ ਜਿਹੜੀ ਐਕਟਿੰਗ ਨਹੀਂ ਆਉਂਦੀ, ਉਸ ਦੀ ਫਿਲਮ ਆ ਜਿਹੜੀ ਫਲਾਪ ਹੋ ਗਈ। ਜਾਣੀ ਕਿ ਆਪਾਂ ਕਹਿ ਸਕਦੇ ਹਾਂ ਜਿੱਥੇ ਉਸ ਨੂੰ ਚਾਹੁਣ ਵਾਲੇ ਆ, ਉੱਥੇ ਕੋਈ ਅਜਿਹਾ ਬੰਦਾ ਜਿਹੜਾ ਉਸ ਦੀ ਆਲੋਚਨਾ ਕਰਦਾ, ਉਹ ਕੋਈ ਵੀ ਅਜਿਹਾ ਜਿਹੜਾ ਕੋਈ ਸਮਾਂ ਜਾਂ ਫਿਰ ਕੋਈ ਵੀ ਅਜਿਹਾ ਕੰਮ ਨਹੀਂ ਛੱਡਦਾ ਜਿੱਥੇ ਉਹ ਦੂਸਰੇ ਨੂੰ ਨੀਵਾਂ ਨਾ ਵਿਖਾ ਸਕੇ। ਇਹ ਇੱਕ ਪ੍ਰਕਿਰਤੀ ਦਾ ਜਿਹੜਾ ਇੱਕ ਅਸੂਲ ਆ ਕਿ ਉਹ ਆਪਣਾ ਜਿਹੜਾ ਬਣਦਾ ਕੰਮ ਆ ਉਹ ਕਰਦਾ ਹੀ ਕਰਦਾ। ਜਿਹੜਾ ਨਫ਼ਰਤ ਕਰਦਾ ਉਹ ਨਫ਼ਰਤ ਹੀ ਕਰੂਗਾ, ਜਿਹੜਾ ਪਿਆਰ ਕਰਦਾ ਉਹ ਪਿਆਰ ਹੀ ਕਰੂਗਾ। ਮੂਸੇ ਵਾਲਾ ਭਾਵੇਂ ਇਸ ਦੁਨੀਆ ਦੇ ਵਿੱਚ ਨਹੀਂ, ਪਰ ਚਾਹੁਣ ਵਾਲੇ ਉਸ ਨੂੰ ਅੱਜ ਵੀ ਉਹ ਉਸ ਨੂੰ ਆਪਣਾ ਜਿਹੜਾ ਆਦਰਸ਼ ਮੰਨਦੇ ਆ, ਆਪਣਾ ਉਸਤਾਦ ਮੰਨਦੇ ਆ, ਆਪਣਾ ਮੁਰਸ਼ਿਦ ਮੰਨਦੇ ਆ। ਉਹੀ ਗੱਲ ਬੱਬੂ ਮਾਨ ਨਾਲ ਆ। ਹੁਣ ਹੋਇਆ ਕੀ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਿਹੜੀ ਇੱਕ ਸਫਾਈ ਮੁਹਿੰਮ ਚਲਾਈ ਗਈ ਹੈ ਸੋਸ਼ਲ ਮੀਡੀਆ ਦੇ ਉੱਤੇ, ਜਿਹੜੇ ਵਲਗਰ ਕੰਟੈਂਟ ਬਣਾਉਂਦੇ ਆ ਉਹਨਾਂ ਨੂੰ ਸੋਧਣ ਦੇ ਲਈ, ਉਹ ਇੱਕ ਵੇਵ ਬਣਦੀ ਜਾ ਰਹੀ ਆ। ਵੱਡੀ ਤਾਦਾਦ ਦੇ ਵਿੱਚ ਲੋਕ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਦੇ ਵਿੱਚ ਆ ਰਹੇ ਆ ਤੇ ਜਿਹੜਾ ਦੂਸਰਾ ਧੜਾ ਬੱਬੂ ਮਾਨ ਦੀ ਆਲੋਚਨਾ ਕਰਨ ਵਾਲਾ, ਉਹਨਾਂ ਵੱਲੋਂ ਇੱਕ ਪੋਸਟਰ ਤਿਆਰ ਕੀਤਾ ਗਿਆ ਜਿਸ ਦੇ ਉੱਤੇ ਇੱਕ ਨਾਮੀ ਚੈਨਲ ਦਾ ਜਿਹੜਾ ਲੋਗੋ ਲਾਇਆ ਗਿਆ। ਉਹ ਲੋਗੋ ਲਾ ਕੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ ਜਾ ਰਿਹਾ, ਜਿਸ ਦੇ ਵਿੱਚ ਆਖਿਆ ਜਾ ਰਿਹਾ ਕਿ ਬੱਬੂ ਮਾਨ ਨੇ ਕਮਲ ਕੌਰ ਜਿਹੜੀ ਉਹ ਡਬਲ ਮੀਨਿੰਗ ਕੰਟੈਂਟ ਬਣਾਉਂਦੀ ਆ, ਉਸ ਦੇ ਹੱਕ ਦੇ ਵਿੱਚ ਬਿਆਨ ਦਿੱਤਾ। ਪਰ ਜਦੋਂ ਅਸੀਂ ਇਹ ਸਾਰਾ ਫੈਕਟ ਚੈੱਕ ਕੀਤਾ, ਅਜਿਹਾ ਭਾਈ ਕੁਛ ਨਹੀਂ ਗਾ। ਬੱਬੂ ਮਾਨ ਨੇ ਕਿਸੇ ਦੇ ਹੱਕ ਦੇ ਵਿੱਚ ਕੋਈ ਬਿਆਨ ਨਹੀਂ ਦਿੱਤਾ, ਨਾ ਕਮਲ ਕੌਰ ਦੇ ਹੱਕ ਵਿੱਚ ਦਿੱਤਾ, ਨਾ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਦਿੱਤਾ। ਇਹ ਸਿਰਫ ਇੱਕ ਦੂਜੇ ਨੂੰ ਠਿੱਬੀ ਲਾਉਣ ਦੇ ਲਈ ਕਈ ਲੋਕ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਵੱਲੋਂ ਇਹ ਚੀਜ਼ ਜਿਹੜੀ ਆ ਇਹ ਚਲਾਈ ਗਈ ਆ। ਇਹ ਚੀਜ਼ ਸਾਡਾ ਦੱਸਣਾ ਫਰਜ਼ ਸੀ। ਤੁਹਾਨੂੰ ਕੀ ਲੱਗਦਾ ਕਿ ਕਿਹੜਾ ਸਹੀ ਆ, ਅੰਮ੍ਰਿਤਪਾਲ ਸਹੀ ਆ ਜਾਂ ਫਿਰ ਦੂਸਰਾ ਧੜਾ ਸਹੀ ਆ? ਤੁਸੀਂ ਵੀ ਆਪਣੀ ਰਾਏ ਜਿਹੜੀ ਜ਼ਰੂਰ।